ਬਰਾੜ, ਢਿੱਲੋਂ, ਸਿੱਧੂ, ਚੰਨੀ, ਇਹ ਸਭ ਉਹ ਨੇ ਜਿਹੜੇ ਪੀੜ੍ਹੀ ਦਰ ਪੀੜ੍ਹੀ, ਜਿਨ੍ਹਾਂ ਦੇ ਪਰਿਵਾਰ ਸਾਡੇ ਉੱਤੇ ਰਾਜ ਕਰਦੇ ਆਏ, ਜਿਨ੍ਹਾਂ ਨੇ ਪੰਜਾਬ ਤੇ ਕਬਜ਼ਾ ਕੀਤਾ। ਇਹਨਾਂ ਨੇ ਲੋਕਾਂ ਨੂੰ ਲੁੱਟਿਆ ਵੀ ਹੈ ਤੇ ਲੋਕਾਂ ਨੂੰ ਕੁੱਟਿਆ ਵੀ ਹੈ। ਅੱਜ ਤੋਂ 12 ਸਾਲ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਨੇ ਆਮ ਆਦਮੀ ਪਾਰਟੀ ਬਣਾਈ। ਤਿੰਨ ਵਾਰ ਲਗਾਤਾਰ ਦਿੱਲੀ ਦੀ ਇਲੈਕਸ਼ਨ ਜਿੱਤ ਕੇ ਉਹਨਾਂ ਨੇ ਪਹਿਲਾਂ ਦਿੱਲੀ ਦੇ ਬੜੇ ਬੜੇ ਵੱਡੇ ਨੇਤਾ ਕਾਂਗਰਸ ਦੇ ਤੇ ਬੀਜੇਪੀ ਦੇ, ਜਿਹੜੇ ਪੀੜ੍ਹੀ ਦਰ ਪੀੜ੍ਹੀ ਦਿੱਲੀ ਦੇ ਸਿਆਸਤ ਕਰਦੇ ਸੀਗੇ, ਉਹਨਾਂ ਨੂੰ ਸਿਆਸੀ ਮੈਦਾਨ ਚੋਂ ਕੱਢਿਆ। 22 ਦੇ ਵਿੱਚ ਪੰਜਾਬ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਇਲੈਕਸ਼ਨ ਲੜ ਕੇ ਇਹ ਬੜੇ ਬੜੇ ਘਰਾਣਿਆਂ ਦਾ ਸਫਾਇਆ ਕੀਤਾ। ਆਮ ਘਰਾਂ ਦੇ ਮੁੰਡੇ ਐਮਐਲਏ ਬਣੇ, ਮੰਤਰੀ ਬਣੇ ਔਰ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ 7 ਕਿੱਲਿਆਂ ਦਾ ਮਾਲਕ ਮੁੱਖ ਮੰਤਰੀ ਬਣਿਆ। ਸਾਡੇ ਵਰਗੇ 5-5 ਕਿੱਲਿਆਂ ਦੇ ਮਾਲਕ ਜਿਹੜੇ ਐਮਐਲਏ ਵੀ ਬਣੇ, ਵਜ਼ੀਰ ਵੀ ਬਣੇ। ਇਹ ਉਹ ਬਦਲਾਅ ਦੀ ਰਾਜਨੀਤੀ ਹੈ। ਜਦੋਂ ਸਾਰੇ ਪੰਜਾਬ ਚੋਂ ਪਰਿਵਾਰਵਾਦ ਹਰ ਗਿਆ, ਤੁਹਾਡੀ ਆਹ ਨੁੱਕਰ ਬਾਕੀ ਰਹਿ ਗਈ। ਆਪਾਂ ਜਿੱਥੇ ਬੈਠੇ ਆ, ਬਿਲਕੁਲ ਸਾਹਮਣੇ ਕਾਦੀਆਂ ਵਾਲਾ ਹਲਕਾ, ਉੱਥੇ ਪਹਿਲਾਂ ਸਰਦਾਰ ਸਤਨਾਮ ਸਿੰਘ ਬਾਜਵਾ ਜੀ ਮੰਤਰੀ ਰਹੇ, ਐਮਐਲਏ ਰਹੇ। ਫਿਰ ਉਹਨਾਂ ਦਾ ਬੇਟਾ ਪ੍ਰਤਾਪ ਬਾਜਵਾ ਜੀ ਮੰਤਰੀ ਬਣੇ, ਐਮਐਲਏ ਬਣੇ, ਐਮਪੀ ਬਣੇ। ਉਹਨਾਂ ਦੇ ਭਾਈ ਸਾਹਿਬ ਫਤਿਹ ਬਾਜਵਾ ਜੀ, ਉਹ ਐਮਐਲਏ ਬਣੇ। ਉਹਨਾਂ ਦੀ ਪਤਨੀ ਚਰਨਜੀਤ ਕੌਰ ਬਾਜਵਾ, ਉਹ ਐਮਐਲਏ ਬਣੇ। ਇਹ ਪਾਸੇ ਫਤਿਹਗੜ੍ਹ ਚੂੜੀਆਂ, ਤ੍ਰਿਪਤ ਰਜਿੰਦਰ ਬਾਜਵਾ ਜੀ ਦੇ ਪਿਤਾ ਜੀ ਬਹੁਤ ਲੰਮਾ ਸਮਾਂ ਐਮਐਲਏ ਰਹੇ, ਮੰਤਰੀ ਬਣੇ। ਪਿਛਲੇ 30-40 ਸਾਲ ਤੋਂ ਤ੍ਰਿਪਤ ਜੀ ਸਿਆਸੀ ਮੈਦਾਨ 'ਚ ਨੇ, ਮੰਤਰੀ ਬਣੇ, ਕਈ ਵਾਰ ਐਮਐਲਏ ਬਣੇ। ਉਹਨਾਂ ਦਾ ਬੇਟਾ ਅੱਗੋਂ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਿਆ। ਔਰ ਜਿਸ ਹਲਕੇ ਦੇ ਵਿੱਚ ਆਪਾਂ ਖੜੇ, ਇੱਥੇ ਪਹਿਲਾਂ ਸਰਦਾਰ ਸੰਤੋਖ ਸਿੰਘ ਰੰਧਾਵਾ ਜੀ 40-45 ਸਾਲ ਉਹ ਐਮਐਲਏ, ਮੰਤਰੀ, ਕਾਂਗਰਸ ਦੇ ਪ੍ਰਧਾਨ। ਫਿਰ ਪਿਛਲੇ 25-30 ਸਾਲਾਂ ਤੋਂ ਸੁਖਜਿੰਦਰ ਰੰਧਾਵਾ ਜੀ, ਸੁੱਖੀ ਰੰਧਾਵਾ ਜੀ, ਐਮਐਲਏ, ਮੰਤਰੀ, ਡਿਪਟੀ ਮੁੱਖ ਮੰਤਰੀ, ਹੁਣ ਉਹਨਾਂ ਦੀ ਪਤਨੀ ਚੋਣ ਮੈਦਾਨ 'ਚ ਹੈ। ਔਰ ਜਿਹੜਾ ਉਹਨਾਂ ਨੇ ਪੋਸਟਰ ਜਾਰੀ ਕੀਤਾ ਇਲੈਕਸ਼ਨ ਦਾ, ਸੇਵਾ ਤੁਹਾਡੀ, ਵਿਰਾਸਤ ਸਾਡੀ, ਉਹਦੇ 'ਚ ਉਹਨਾਂ ਨੇ ਆਪਣੀ ਫੋਟੋ ਲਾਈ ਆ, ਨਾਲ ਆਪਣੀ ਘਰ ਵਾਲੀ ਦੀ ਲਾਈ ਆ, ਤੇ 27 ਦੇ ਵਿੱਚ ਸਰ ਉਹਨਾਂ ਨੇ ਜਿਹੜਾ ਆਪਣੇ ਮੁੰਡੇ ਨੂੰ ਐਮਐਲਏ ਬਣਾਉਣਾ, ਉਹਦੀ ਫੋਟੋ ਲਾਈ ਆ। ਘਰ ਵਾਲੀ ਅਜੇ ਬਣੀ ਨਹੀਂ, ਘਰ ਵਾਲੀ ਨੇ ਬਣਨਾ ਨਹੀਂ, ਪਰ ਪਹਿਲਾਂ ਹੀ ਮੈਸੇਜ ਦੇ ਦਿੱਤਾ ਕਿ 27 'ਚ ਮੇਰਾ ਮੁੰਡਾ ਐਮਐਲਏ ਹੋਊਗਾ। ਇਹ ਪੀੜ੍ਹੀ ਦਰ ਪੀੜ੍ਹੀ ਵਿਰਾਸਤ। ਇਸ਼ਤਿਹਾਰ ਦੇ ਉੱਤੇ ਨਾ ਰਾਹੁਲ ਗਾਂਧੀ ਦੀ ਫੋਟੋ, ਨਾ ਪ੍ਰਤਾਪ ਬਾਜਵੇ ਦੀ, ਨਾ ਦਿਵਤ ਬਾਜਵੇ ਦੀ, ਨਾ ਰਾਜੇ ਵੜਿੰਗ ਦੀ, ਆਪਣੀਆਂ ਤਿੰਨੇ ਫੋਟੋਆਂ। ਸਰ, ਮੈਂ ਤੁਹਾਨੂੰ ਬੇਨਤੀ ਕਰਨਾ ਕਿ ਜਿਹੜਾ ਪਰਿਵਾਰਵਾਦ ਪੀੜ੍ਹੀ ਦਰ ਪੀੜ੍ਹੀ, ਸਰ ਸੰਤੋਖ ਸਿੰਘ ਰੰਧਾਵਾ ਜੀ ਦੇ ਪਰਿਵਾਰ ਕੋਲ ਕਿਹੜਾ ਪਰਮਿਟ ਹੈ ਕਿ ਉਹਨਾਂ ਨੇ ਇਹ ਹਲਕੇ ਦੇ ਐਮਐਲਏ ਬਣਨਾ, ਉਹਨਾਂ ਨੇ ਇਹ ਹਲਕੇ ਦੇ ਮੰਤਰੀ ਬਣਨਾ? ਆ ਜਿਹੜੇ ਬੰਦੇ ਬੈਠੇ ਆ, ਆ ਜਿਹੜੇ ਆਮ ਘਰਾਂ ਦੇ ਲੋਕ ਬੈਠੇ ਆ, ਇਹਨਾਂ ਨੇ ਕਿਉਂ ਨਹੀਂ ਬਣਨਾ? ਇਹ ਪਹਿਲਾਂ ਤੈਅ ਕਰਕੇ ਬੈਠੇ ਸਨ, ਇਹਨਾਂ ਦੇ ਘਰ ਐਮਐਲਏ ਜੰਮਣ ਤੇ ਸਾਡੇ ਘਰ ਜਿਹੜੇ ਜੰਮਦੇ ਆ ਉਹ ਖੇਤਾਂ 'ਚ ਕੰਮ ਕਰਦੇ। ਇਹ ਤੈਅ ਕਰਦੇ ਆਪਣੇ ਘਰੀ, ਇਹ ਕਹਿੰਦੇ ਅਸੀਂ ਰਾਜੇ ਆ, ਆ ਬਾਕੀ ਸਾਰੇ ਅਸੀਂ ਪਰਜਾ ਆ। ਇਹਨਾਂ ਦੇ ਬੂਹਿਆਂ ਅਗਾੜੀ ਜਾ ਕੇ 2-2 ਘੰਟੇ ਬਹੋ। ਔਰ ਬੜਾ ਅਜੀਬੋ ਗਰੀਬ ਲੋਕ ਗੱਲਾਂ ਦੱਸਦੇ ਆ। ਮੈਨੂੰ ਬਟਾਲੇ ਕਾਂਗਰਸੀ ਲੀਡਰ ਨੇ ਦੱਸਿਆ ਜੀ ਕਿ 50 ਸਾਲ ਤੋਂ, ਪਿਛਲੇ 50 ਸਾਲਾਂ ਤੋਂ ਇਹਨਾਂ ਪਰਿਵਾਰਾਂ ਦੀ ਕਿੰਨੀ ਦਹਿਸ਼ਤ ਹੈ। ਜਿੰਨੇ ਮਰਜ਼ੀ ਐਵੇਂ ਤੁਰੇ ਫਿਰਨ ਵੀ ਅਸੀਂ ਕਾਂਗਰਸੀ ਹਾਂ ਜੀ, ਅਸੀਂ ਚੇਅਰਮੈਨ ਹਾਂ ਜੀ, ਅਸੀਂ ਫਲਾਣੇ ਢੀਂਗ ਆ ਕਾਂਗਰਸੀ। 50 ਸਾਲ ਤੋਂ ਕਿਸੇ ਨੇ ਕਾਂਗਰਸ ਦੀ ਟਿਕਟ ਨਹੀਂ ਮੰਗੀ ਡੇਰਾ ਬਾਬਾ ਨਾਨਕ ਤੋਂ, 50 ਸਾਲ ਤੋਂ। ਨਾ ਕਿਸੇ ਨੇ ਕਾਦੀਆਂ ਤੋਂ, ਨਾ ਕਿਸੇ ਫਤਿਹਗੜ੍ਹ ਚੂੜੀਆਂ ਤੋਂ। ਜਿਹੜਾ ਟਿਕਟ ਮੰਗਦਾ ਕਾਂਗਰਸੀ, ਉਹਨੂੰ ਕਿਸੇ ਨਾ ਕਿਸੇ ਕੇਸ ਫਸਾ ਦਿੰਦੇ ਆ। ਜਿਹੜਾ ਸਿਰ ਚੁੱਕਦਾ, ਉਹਦਾ ਸਿਰ ਨੀਵਾਂ ਕਰ ਦਿੰਦੇ ਆ। ਇਹ ਗੁੰਡਾਗਰਦੀ ਹੈ, ਇਹ ਹੰਕਾਰ ਹੈ। ਕਿੰਨੀ ਗੁੰਡਾਗਰਦੀ ਹੋਈ ਇੱਥੇ, ਹੈਰਾਨ ਹਾਂ ਮੈਂ ਤੇ। ਕਿੱਦਾਂ ਬੋਲਦੇ ਆ ਡੀਸੀ ਦਾ ਬੋਲਣਾ ਨਹੀਂ ਆਉਂਦਾ, ਐਸਐਸਪੀ ਦਾ ਨਹੀਂ ਬੋਲਣਾ ਆਉਂਦਾ। ਅੱਜ ਸਵੇਰੇ ਮੈਨੂੰ ਮੀਡੀਆ ਵਾਲੇ ਦਿਖਾਉਂਦੇ ਕਿ ਕੇਜਰੀਵਾਲ ਨੂੰ ਕਿੱਦਾਂ ਗਾਲਾਂ ਕੱਢਣ ਆ। ਕੋਈ ਅਕਲ ਨਹੀਂ ਯਾਰ। ਆ ਮੇਰੀਆਂ ਭੈਣਾਂ ਬੈਠੀਆਂ, ਮੇਰੀਆਂ ਮਾਵਾਂ ਬੈਠੀਆਂ, ਸਧਾਰਨ ਘਰਾਂ ਦੇ ਮੁੰਡੇ ਅਸੀਂ। ਮੇਰੀ ਮਾਂ 95 ਸਾਲ ਦੀ ਹੈ। ਜਦੋਂ ਮੈਂ ਤੁਰਦਾ ਸਵੇਰੇ ਉਹਦੇ ਗੋਡੀ ਹੱਥ ਲਾਉਂਦਾ ਤਾਂ ਮੈਨੂੰ ਪਹਿਲਾ ਸ਼ਬਦ ਕਹਿੰਦੀ ਹੈ ਕਿ ਪੁੱਤ, ਕਿਸੇ ਦੇ ਖਿਲਾਫ ਮਾੜਾ ਨਹੀਂ ਬੋਲਣਾ। ਅੱਜ ਵੀ ਮੇਰੀ ਮਾਂ ਮੈਨੂੰ ਅਕਲ ਦਿੰਦੀ ਹੈ, ਮੈਂ 60 62 ਸਾਲ ਦਾ ਹੋ ਗਿਆ। ਇਹਨਾਂ ਦੀਆਂ ਮਾਵਾਂ ਨੇ, ਇਹਨਾਂ ਦੇ ਪਿਓਾਂ ਨੇ ਪਤਾ ਨਹੀਂ ਅਕਲ ਕਿੱਥੇ ਗਈ। ਇਹ ਕਾਕੇ ਜੰਮੇ, ਇਹ ਗੁੰਡਾਗਰਦੀ ਕਰਨ, ਸਾਨੂੰ ਗਾਲਾਂ ਕੱਢਣ। ਪਰਸੋਂ ਰਾਤ ਮੈਂ ਇੱਕ ਪਿੰਡ ਦੇ ਵਿੱਚ ਸੀਗਾ, ਇੱਕ ਮੁੰਡਾ ਖੜਾ ਹੋ ਗਿਆ, ਕਹਿੰਦਾ, ਸਰ, ਮੈਨੂੰ ਸੁੱਖੀ ਰੰਧਾਵੇ ਨੂੰ ਮਿਲਾ ਦਿਓ। ਮੈਂ ਕਿਹਾ, ਕੀ ਹੋਇਆ? ਇੱਥੇ ਕਿਤੇ ਆਉਂਦਾ ਨਾ ਮਿਲ ਨਹੀਂ ਤੇਰੇ ਪਿੰਡ? ਕਹਿੰਦਾ, ਸਾਡੇ ਪਿੰਡ ਆਇਆ ਨਹੀਂ ਅਜੇ। ਕਹਿੰਦਾ ਜੀ, ਮੈਂ 13 ਸਾਲ ਦਾ ਜਦੋਂ 307 ਦਾ ਮੇਰੇ ਤੇ ਪਰਚਾ ਹੋਇਆ, 13 ਸਾਲ ਦਾ। ਕਹਿੰਦਾ, ਮੈਂ 13 ਸਾਲ ਦਾ ਹੀ ਆ, ਮੇਰਾ ਪਿਓ ਬੈਠਾ, ਇਹਨੇ ਮੈਨੂੰ ਪੈਸੇ ਲਾ ਕੇ ਨਿਊਜ਼ੀਲੈਂਡ ਭੇਜਿਆ ਤੇ ਮੈਂ ਡਾਕਟਰ ਬਣ ਕੇ ਵਾਪਸ ਆਇਆ। ਕਹਿੰਦਾ, ਮੈਂ ਉਹਨੂੰ ਕਹਿਣਾ ਕਿ ਤੂੰ ਪਰਚਾ ਕਰਾਇਆ, ਮੈਂ ਡਾਕਟਰ ਬਣ ਕੇ ਵਾਪਸ ਆਇਆ। ਹਰ ਪਿੰਡ 'ਚ ਜਾਂਦੇ ਆ, ਸਾਡੇ ਪਰਚਾ ਹੋ ਗਿਆ ਜੀ, ਕੋਈ ਕਹਿੰਦਾ ਸਾਡਾ ਭਰਾ ਕਤਲ ਕਰਾਤਾ ਜੀ, ਕੋਈ ਕਹਿੰਦਾ ਭਤੀਜਾ ਕਤਲ ਕਰਾਤਾ ਜੀ। ਇਹ ਰਾਜਨੀਤੀ ਹੈ। ਲੋਕ ਇਹ ਵੋਟਾਂ ਪਾਉਂਦੇ ਆ। ਸਾਨੂੰ ਐਮਐਲਏ ਮੰਤਰੀ ਇਹ ਕਰਕੇ ਬਣਾਇਆ। ਕਈ ਲੋਕਾਂ ਦੇ ਪਰਚੇ ਕਰਾਈਏ, ਲੋਕਾਂ ਦੇ ਧੀਆਂ ਪੁੱਤਾਂ ਨੂੰ ਜੇਲ੍ਹਾਂ 'ਚ ਭੇਜੀਏ, ਇਸ ਕਰਕੇ ਲੋਕ ਵੋਟਾਂ ਪਾਉਂਦੇ ਆ। ਆਹ ਨਾਲ ਦੇ ਹਲਕੇ ਤੋਂ ਆ ਸਰ, ਅਜਨਾਲਾ ਹਲਕਾ ਆ ਤੁਹਾਡੇ ਨਾਲ ਹੀ ਆ। 2.5 ਸਾਲ ਲੰਘ ਗਏ ਸਰਕਾਰ ਦੇ, ਤਿੰਨ ਥਾਣੇ ਆ, ਇੱਕ ਵੀ ਪਰਚਾ ਹੋਇਆ ਹੋਵੇ ਤਿੰਨਾਂ ਥਾਣਿਆਂ 'ਚ, ਇੱਕ ਵੀ। ਅੱਜ ਸਵੇਰੇ ਅੱਜ ਇੱਕ ਝਗੜਾ ਹੋਇਆ ਤੇ ਮੈਨੂੰ ਐਸਐਚਓ ਕਹਿੰਦਾ ਜੀ, ਬੰਦੇ ਅਕਾਲੀ ਦਲ ਵਾਲੇ ਆ, ਕੀ ਕਰਨਾ? ਮੈਂ ਕਿਹਾ, ਰਾਜੀਨਾਮਾ ਕਰਾਉਣਾ। ਮੈਂ ਪਹਿਲਾਂ ਕਹਿੰਦਾ ਰਾਜੀਨਾਮਾ ਕਰਾਓ, ਕੋਈ ਪਰਚਾ ਨਹੀਂ ਹੋਣ ਦੇਣਾ, ਭਾਵੇਂ ਜੋ ਮਰਜ਼ੀ ਹੋਵੇ। ਕਿੰਨੇ ਕਿੰਨੇ ਪਰਚੇ ਡੇਰੇ ਬਾਬੇ ਨਾਨਕ ਦੇ ਵਿੱਚ, ਕਲਾਨੌਰ ਦੇ ਵਿੱਚ, ਘੁੰਮਣ ਕਲਾਂ ਦੇ ਵਿੱਚ, ਔਰ ਪੁਲਿਸ ਰੋਂਦੀ ਫਿਰਦੀ ਆ, ਉਹ ਮਿਸਲਾਂ ਚੁੱਕੀ ਫਿਰਦੇ ਆ। ਇੱਥੇ 500 ਮਿਸਲ ਹੈ ਜੀ, ਇੱਥੇ 700 ਮਿਸਲ ਹੈ ਜੀ, ਜਿਹੜੇ ਲੋਕਾਂ ਦੇ ਝੂਠੇ ਪਰਚੇ ਹੋਏ ਆ। ਮੈਂ ਤੁਹਾਨੂੰ ਕਹਿਣ ਆਇਆ ਸਰ, ਤੁਹਾਨੂੰ ਮਹਾਰਾਜ ਨੇ ਦੂਜੀ ਵਾਰ ਮੌਕਾ ਦੇ ਦਿੱਤਾ। ਬਾਬੇ ਨਾਨਕ ਦੀ ਧਰਤੀ ਹੈ। 22 ਚ ਨਹੀਂ ਝਾੜੂ ਚੱਜ ਨਾਲ ਲੱਗਾ, ਹੁਣ ਜਿਹੜਾ ਝਾੜੂ ਦੱਬ ਕੇ ਲਾ ਦਿਓ। ਇਹ ਪਰਿਵਾਰਵਾਦ ਜਿਹੜਾ, ਇਹ ਜਿਹੜਾ ਧੌਣ ਚ ਕਿੱਲਾ, ਬੋਲਣ ਦੀ ਜਾਚ ਸਿਖਾਉਣੀ ਹੈ ਸਰ, ਬੋਲਣ ਦੀ। ਇਹਨਾਂ ਨੂੰ ਦੱਸਣਾ ਕਿ ਬੋਲੀਦਾ ਕਿੱਦਾਂ ਹੈ, ਇਹਨਾਂ ਨੂੰ ਅਕਲ ਦੇਣੀ ਹੈ। ਉਹ ਅਕਲ ਤਾਂ ਆਊਗੀ ਜੇ ਤੁਸੀਂ ਵੋਟ ਪਾਓਗੇ। ਤੇ ਕੀ ਅਧਿਕਾਰ ਹੈ ਇਹਨਾਂ ਨੂੰ ਸਾਡੇ ਬੰਦੇ ਬੈਠੇ ਹੋਣ ਤੇ ਉਹਨਾਂ ਨੂੰ ਗਾਲਾਂ ਕੱਢਣ? ਬਹੁਤ ਲੋਕਾਂ ਨੇ ਮੈਨੂੰ ਦੱਸਿਆ ਜੀ, ਸੁੱਖੀ ਸਾਨੂੰ ਗਾਲਾਂ ਕੱਢਦਾ।
ਗਾਲਾਂ ਯਾਰ, ਗਾਲਾਂ ਕਿਉਂ ਕੱਢਦਾ? ਕਿਉਂਕਿ ਆਪਾਂ 50 ਸਾਲ ਤੋਂ ਉਹਨਾਂ ਨੂੰ ਐਮਐਲਏ ਬਣਾਉਂਦੇ ਆ ਰਹੇ। ਉਹਨਾਂ ਨੇ ਪਿਓ ਨੂੰ ਬਣਾਇਆ ਸੀ, ਉਹ ਤੇ ਆਪਣਾ ਪੁੱਤ ਵੀ ਲਾਇਆ, ਕਹਿੰਦਾ 27 ਚ ਮੇਰਾ ਪੁੱਤ ਲੜੂਗਾ। ਆਪਾਂ ਪਰਮਿਟ, ਇਹਨਾਂ ਨੇ ਪਰਮਿਟ ਲਿਆ। ਇਹ ਸਾਡੇ ਨਾਲ ਕਿੰਨਾ ਚਿਰ ਗੁਲਾਮੀ ਕਰਨਗੇ? ਇਹ ਗੁਲਾਮੀ ਸਰ ਦੂਰ ਕਰਨੀ ਹੈ, ਇਹ ਤੋੜਨੀ ਆ। ਮੈਂ ਤੁਹਾਨੂੰ ਬੇਨਤੀ ਕਰਨਾ ਆ, ਇਹ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨਾ, ਉਹ ਪੰਜਾਬੀ ਆ, ਉਹ ਆਪਾਂ ਸਿੱਖ ਆ, ਉਹ ਇਹਨਾਂ ਨੂੰ ਅਕਲ ਮੱਤ ਤੇ ਦਈਏ। ਇਹ ਹੰਕਾਰੀ ਗੁੰਡੇ ਜਿਹੜੇ ਸਾਡੇ ਨਾਲ ਰਾਜ ਕਰੀ ਜਾਂਦੇ ਆ, ਇਹਨਾਂ ਨੂੰ ਮੱਤ ਤੇ ਦੋ। ਇਸ ਕਰਕੇ ਗੁਰਦੀਪ ਨੂੰ ਵੋਟਾਂ ਪਾਉਣੀਆਂ ਜ਼ਰੂਰੀ ਆ ਕਿ ਧੌਣ ਦੇ ਵਿੱਚੋਂ ਕਿੱਲਾ ਕੱਢਣਾ ਪੈਣਾ, ਧੌਣ ਦੇ ਵਿੱਚੋਂ ਅਕਲ ਦੇਣੀ ਪੈਣੀ ਆ, ਅਕਲ ਦੀ ਦਵਾਈ ਇਹਨਾਂ ਨੂੰ ਦੇਣੀ ਪੈਣੀ ਆ। ਅਕਲ ਦੀ ਦਵਾਈ ਤੁਹਾਡੇ ਹੈਗੀ ਵੋਟ।